ਦਿੰਧਾੜੇ ਲੁੱਟਗੋ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਜਿੱਥੇ ਚੋਰਾ ਵਾਲਾ ਸਬਜ਼ੀ ਵੇਚਣ ਵਾਲੇ ਨੂੰ ਨਿਸ਼ਾਨਾ ਬਣਾਇਆ ਗਿਆ ਪੀੜਾ ਸਬਜ਼ੀ ਵੇਚਣ ਵਾਲੇ ਨੇ ਇਸ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਾਣਕਾਰੀ ਦਿੰਦੇ ਰਾਜਕਮਲ ਪੁੱਤਰ ਨੰਝੂ ਗਾਸੀ ਪਿੰਡ ਲੁੱਟਕਾ ਕਲਾਂ ਪੱਤੀ ਰਾਵਲ ਨੇ ਦੱਸਿਆ ਕਿ ਉਹ ਰojana ਦੀ ਤਰ੍ਹਾਂ ਪਿੰਡਾਂ ਵਿੱਚ ਸਬਜ਼ੀ ਵੇਚਣ ਲਈ ਜਾ ਰਿਹਾ ਸੀ ਜਦੋਂ ਉਹ ਦਿੰਧਾੜੇ ਟੰਡਿਆਂ ਤੇ ਬੰਸੀਆਂ ਦੀ ਨਹਿਰ ਤੋਂ ਨਜ਼ਦੀਕ ਪਹੁੰਚਿਆ ਤਾਂ ਟੰਡੇ ਵੱਲੋਂ ਆ ਰਹੇ ਮੋਟਰਸਾਈਕਲ ਸਵਾਰ ਦੇ ਅਣਪਛਤੇ ਵਿਅਕਤੀਆਂ ਨੇ ਉਸ ਨੂੰ ਰੋਕ ਲਿਆ ਦੋਸ਼ੀਆਂ ਵੱਲੋਂ ਦਾਤਰ ਕੱਢ ਕੇ ਉਸ ਨੂੰ ਡਰਾਇਆ ਗਿਆ ਤੇ ਉਸ ਕੋਲੋਂ ਨਕ ਲੁੱਟਖੋਤ ਕਰਨ ਤੋਂ ਬਾਅਦ ਦੋਵੇਂ ਦੋਸ਼ੀ ਬੀੜਵੰਸੀਆਂ ਵੱਲੋਂ ਫਰਾਰ ਹੋ ਗਏ ਪੀੜਤ ਨੇ ਦੱਸਿਆ ਕਿ ਉਸ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਤੁਰੰਤ ਪੁਲਿਸ ਹੈਲਪਲਾਈਨ ਨੰਬਰ 112 ਤੇ ਕਰ ਦਿੱਤੀ ਗਈ ਹੈ ਉਸਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਇਲਾਕੇ ਵਿੱਚ ਵੱਧ ਰਹੀਆਂ ਲੁੱਟਾਂ ਅਤੇ ਚੋਰੀਆਂ ਦੀਆਂ ਵਾਰਦਾਤਾਂ 'ਤੇ ਕਾਬੂ ਪਾਇਆ ਜਾ ਸਕੇ ਫਲੋਰ ਗਰਾਹਤ ਰਾਸ਼ਟਰੀ ਨਗਰ ਦੀ ਖਾਸ ਰਿਪੋਰਟ ਜੰਦੇਵੀ ਦੌਰ ਵਿੱਚ ਮੇਰਾ ਨਾਮ ਰਾਜਪਾਲ ਕਿਹੜਾ ਪਿੰਡ ਕਿਹੜਾ ਭਾਈ ਅੱਛਾ ਕੀ ਆ ਤੁਹਾਡੇ ਨਾਲ ਘਰ ਨੰਬਰ ਪ੍ਰੀਆ ਹਾਂਜੀ ਜੰਦੇ ਦੋ ਜਿਲ੍ਹੇ ਗਈ ਤੇ ਉਹ ਜਿਹੜੀ ਠੇਕੀਆਂ ਨੂੰ ਖੜਕਾਂ ਦੀ ਆ ਤੇ ਢੰਗਿਆਂ ਨੂੰ ਏਦਾਂ ਨਿਕਲਦੀ ਆ ਕਿ ਉੱਥੇ ਮੋਹਰ ਦੇ ਉੱਪਰ ਤੇ ਦੋ ਬੰਦੇ ਲੇ ਲੇ ਗਏ ਤੇ ਮੇਰੇ ਅੰਮਾ ਕਾ ਮੋਹਰ ਦੇ ਦੋ ਬੰਦੇ ਘਰੇ ਤੇ ਜਿਲ੍ਹੇ ਜਿਲ੍ਹਾ ਬੱਤਾਂ ਕਰਦੇ ਤੇ ਉਹ ਮੈਡਰ ਮੈਡਰ ਕਿਆ ਮੈਡਰ ਨਹੀਂ ਚੱਲ ਰਿਹਾ ਹੈ ਕਿ ਨਹੀਂ ਬਈ ਜਿਨੇ ਆਇਆ ਹੈ ਨਹੀਂ ਮੈਂ ਇਹ ਈ ਕਰਨ ਲੱਗਿਆ ਹੈ ਨਹੀਂ ਤੇ ਉਹ ਫਿਰ ਉਹਨਾਂ ਨੂੰ ਉਹੀ ਖਤਾ ਭਾਰਾ ਉਹਰੇ ਉਹਨਾਂ ਨੂੰ ਪੇਂਡ ਲਿਆ ਮੋਰ ਕੇ ਜਦ ਪਹਿਲੇ ਮਗਰ ਅੱਜ ਜਿਹੜਾ ਪੀਲਾ ਮੋਰ ਕੇ ਦੇਖਿਆ ਮੇਰੇ ਮੱਲੇ ਉਹੀ ਲੱਗਦਾ ਹੈ ਬਈ ਖੈਰ ਤੇ ਮੈਂ ਜਲ ਸਾਈਕਲ ਤੇ ਖਤਾ ਦਵਾ ਗਿਆ ਕਿ ਪੇਮੈਂਟ ਚਾਹ ਦੇ ਨੂੰ ਦੇ ਲਿਆ ਰਗ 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 ਭਾਈਆ ਰਗ ਤੇ ਬਈ ਦਾਦ ਲਗਾਲਿਆ ਸ਼ਰੀਰੇ ਲਗਾਲੀਏ ਤੋਂ رکھ لے پیسے رکھ کہ میں پیسے ٹک چکنا کر دیں اس کے پھر ایک بندہ منٹ بعد ہی آیا تو انہیں ہیلپ کی وہ گیا مانسی گردوارے تک باقی کلیانی تک تو دو راستے نکل گئے پتہ نہیں کہڑی رات نکل گئے بھی میں رولا رولا پا کے ਫੜਾ ਛੱਟ ਪੇਟ ਤਾਂ ਨਹੀਂ ਮਾਰੇ ਕੋਈ ਐ ਛੱਟ ਨਹੀਂ ਮਾਰੀ ਕਿ ਦਰਾਵਾ ਮੁੰਡੇ ਦੀ ਵੀ ਮਾਰਦੇ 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 ਨਾਲ ਦੇ ਨੰਦਾਂ ਵੀ ਮੈ ਮਾਰੋ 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 ਮੈਂ ਕਿਹਾ ਵੀ ਇਹਨੇ ਮਾਰਨ ਦੇ ਪੈਸੇ ਅਜੇ ਲੈ ਗਏ ਨਹੀਂ ਲਏ ਜਾਣੇ ਮੇਰੇ ਛੱਟ ਪੇਟ ਦਾ ਪਿਆਵੇ ਤਾਂ ਤੇਰੇ ਮਾਰਦੇ ਰਿਹਾ ਕਿ ਮੈਗ ਮਾਰੀ ਆ ਆਏ ਕਿੱਧਰ ਹੋ ਸਕੇ ਤੇ ਕਿੱਧਰ ਚਲੇ ਗਏ ਮੈਂ ਢੰਗਿਆ ਤੇ ਇਧਰ ਉਹ ਆਏ ਸੀ ਕਿ ਇਧਰ ਵਾਜੇ ਨਹੀਂ ਧੰਪਿਆ ਲੋ ਧੰਨਿਆ ਤੋਂ ਆਏ ਜੇ ਵੀ ਤੇ ਮੈਨੂੰ ਪਤਾ ਨਹੀਂ ਕਿੰਨੇ ਆਣਾ ਸੀ ਮੇਰੇ ਕੋਲ ਇੱਕ ਵਾਰ ਬਾਰੇ ਮੁੜ ਕੇ ਆਇਆ ਕਾਦੇ ਤੇ ਸੀਗੇ ਕਾਦੇ ਤੇ ਸੀਗੇ ਮੂੰਹ ਵਗੈਰੇ ਬੰਨੇ ਹੋ ਸੀਗੇ ਬੰਨੇ ਤੇ ਸੀ ਮੂੰਹ ਵਗੈਰੇ ਕਿ ਉਹ ਮੇਰੇ ਦਿਮਾਗ ਵਿੱਚ ਨਹੀਂ ਵੀ ਰਹੀ ਮੈਂ ਇਹਦਾ ਨੰਬਰ ਨੋਟ ਕਰਵਾਣਾ ਮੈਨੂੰ ਫਪੜਾ ਦਬਰੀ ਲਈ ਪਾਇਏ ਕਿ ਜਾਂਤੇ ਇੱਕ ਮਿੰਟ ਬਾਅਦ ਲੰਦਾ ਬਥੇ ਆਇਆ ਤੇ ਉਹ ਬੰਦਾ ਵੀ ਪਾਇਆ ਗੰਦੇ ਰਹਿ ਗਿਆ ਉਹ ਬੋਤਨਾ ਪਟੇ ਕਚਲੇ ਲੈ ਹੌਣਾ ਪਾ ਕੋ ਕਰ ਲੈ ਮਰ ਰਹੀ ਹੋਵੇ ਕੋਈ ਜੀ ਮੈ ਗਈ ਜੇ ਨਾ ਨਾ ਵੀ ਵੀਰਤ ਕਰਕੇ ਨਟ ਪਾ ਜਿਉ ਵੀ ਸੱਚ ਸਿਮਿਆ ਪਰ ਖਟਨਾ ਲੈ ਮੋ ਲੈ ਉੱਠੇ ਵੀ ਪਰਦੇ ਕਿ ਵੀਰੋਂ ਬੰਦਾ ਉਹਦਾ ਵੀਰਾ ਮੇਰੇ ਕਹੇ ਤੇ ਆਹੋ ਤੇ ਬਾਬੇ ਬਲਿਆਣੇ ਦੀ ਜਗਾ ਵਿੱਚ ਹੋਣਾ ਦੇਖ ਲੋ ਕੇ ਫਿਰ ਉਹਨੇ ਦੁਸ਼ਰੇ ਨਾਲ ਪਾਇਆ ਤੇ ਮੈਂ ਵੀ ਗੱਲ ਕਾਦਣੀ ਪਹੁੰਚਦਾ ਰੌਲਾ ਮੋ ਜਾਦਵੀ ਮੈਂ ਤੇ ਆ ਰਿਹਾ ਤੇ ਪੈ ਪਹੁੰਚਦਾ ਕਿਹੜਾ ਇਹ ਮੰਗ ਆਪ ਕਰਦੇ ਨਹੀਂ ਲੱਛੂ ਬਰਾਗੇ ਨਿਹੜਾ ਨੂੰ ਕਹਾਉਂਗਾ ਇਹ ਇਸ ਵਾਰ ਇਹ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ ਹਾਂਜੀ ਹਾਂਜੀ ਪੁਲਿਸ